ਇਹ ਦੁਨੀਆ ਦੇ ਵਿੱਚ ਕੁਝ ਇਹੋ ਜਿਹੇ ਇਨਸਾਨ ਵੀ ਹੈਗੇ ਆ, ਤੁਸੀਂ ਵੇਖੇ ਹੋਣਗੇ ਗੁਰਮੁਖ ਪਿਆਰਿਓ, ਜਿਹੜੇ ਆਪਣੀ ਕਿਸਮਤ ਨੂੰ ਦੋਸ਼ ਦਿੰਦੇ ਆ। ਅਸਲ ਵਿੱਚ ਜਿਹੜੇ ਆਪਦੀ ਕਿਸਮਤ ਨੂੰ ਦੋਸ਼ ਦਿੰਦੇ ਆ, ਉਹ ਆਪਣੀ ਮਿਹਨਤ ਤੋਂ ਭੱਜ ਰਹੇ ਹੁੰਦੇ ਆ। ਅਤੇ ਜਦੋਂ ਕੋਈ ਕਹਿੰਦਾ ਮੇਰੇ ਨਸੀਬ ਵਿੱਚ ਅਮੀਰ ਬਣਨਾ ਨਹੀਂ ਲਿਖਿਆ, ਤਾਂ ਸੱਚ ਕਿਹਾ ਜਾਵੇ ਉਹ ਖੁਦ ਹੀ ਆਪਣੀ ਕਿਸਮਤ ਨੂੰ ਸਸਤੇ ਵਿੱਚ ਵੇਚ ਚੁੱਕਾ। ਇਹ ਦੁਨੀਆ ਵਿੱਚ ਫਿਰ ਉਹ ਕਦੇ ਅਮੀਰ ਨਹੀਂ ਬਣ ਸਕਦਾ। ਕਈ ਵਾਰੀ ਆਪਾਂ ਕਹਿੰਦੇ ਅਸੀਂ ਗਰੀਬ ਘਰੇ ਪੈਦਾ ਹੋਏ ਹਾਂ, ਸਾਡੇ ਕੋਲ ਪੈਸਾ ਕਿੱਥੋਂ ਆ ਜਾਏਗਾ। ਅਸਲ ਦੇ ਵਿੱਚ ਨਾ ਕੁਝ ਚੀਜ਼ਾਂ ਸਾਡੀ ਸੋਚ 'ਤੇ ਵੀ ਨਿਰਭਰ ਹੁੰਦੀਆਂ ਨੇ। ਅਤੇ ਮਹਾਰਾਜ ਨੇ ਤਾਂ ਸਾਨੂੰ ਇਹੀ ਕਿਹਾ ਕਿ ਹਮੇਸ਼ਾ ਚੰਗਾ ਹੀ ਸੋਚਣਾ ਚਾਹੀਦਾ। ਜੇ ਅਸੀਂ ਆਪਣੀ ਸੋਚ ਨੂੰ ਅਮੀਰੀ ਵਿੱਚ ਡੁਬੋ ਦਾਂਗੇ, ਫੇਰ ਹੀ ਭਾਈ ਅਮੀਰੀ ਆਵੇਗੀ। ਹੁਣ ਦੇਖੋ, ਤੁਸੀਂ ਜਿੱਥੇ ਖੜ੍ਹੇ ਹੋ ਉਹ ਤੁਹਾਡੀ ਮੰਜ਼ਿਲ ਨਹੀਂ ਹੈਗੀ। ਜੇ ਤੁਸੀਂ ਇਹੀ ਸੋਚ ਲਿਆ ਕਿ ਸਾਡੇ ਹਾਲਾਤ ਸਾਨੂੰ ਰੋਕ ਸਕਦੇ ਆ, ਪਰ ਸਾਡੇ ਹਾਲਾਤ ਜਿਹੜੇ ਆ ਭਾਈ ਕਿੱਦਾਂ ਦੇ ਵੀ ਹੋਣ, ਸਾਡੀ ਸੋਚ ਨੇ ਕਈ ਵਾਰੀ ਸਾਨੂੰ ਗਰੀਬ ਬਣਾਇਆ ਹੋਇਆ। ਤਾਂ ਆਓ ਆਪਾਂ ਜਾਣਦੇ ਹਾਂ ਉਹ ਸੱਤ ਕਦਮ ਕਿਹੜੇ ਆ ਜਿਹੜੇ ਸਾਨੂੰ ਅਮੀਰੀ ਵੱਲ ਲਿਜਾ ਸਕਦੇ ਆ। ਤਾਂ ਉਹਦੇ ਲਈ ਸਭ ਤੋਂ ਪਹਿਲਾ ਕਦਮ ਕੀ ਆ? ਪਹਿਲਾ ਕਦਮ ਆ ਸੋਚ ਬਦਲੋ, ਨਜ਼ਰੀਆ ਬਦਲੋ। ਇਹ ਸਭ ਤੋਂ ਜ਼ਰੂਰੀ ਆ। ਜਦੋਂ ਤੱਕ ਤੁਸੀਂ ਸੋਚ ਨਹੀਂ ਬਦਲੋਗੇ, ਉਦੋਂ ਤੱਕ ਤੁਹਾਡੀ ਨਾ ਤਾਂ ਆਦਤ ਬਦਲਣੀ ਆ, ਨਾ ਹੀ ਉਹ ਨਤੀਜਾ ਆਉਣਾ ਕੋਈ ਹੋਰ। ਗਰੀਬ ਹੋਣਾ ਕੋਈ ਗੁਨਾਹ ਨਹੀਂ ਹੈ, ਪਰ ਗਰੀਬ ਸੋਚ ਰੱਖਣਾ ਇਹ ਗੁਨਾਹ ਹੈ। ਇਹ ਯਾਦ ਰੱਖਣਾ, ਇਹ ਐਸੀ ਬਿਮਾਰੀ ਆ ਜਿਹੜੀ ਇਨਸਾਨ ਨੂੰ ਸਾਰੀ ਉਮਰ ਜਕੜ ਕੇ ਰੱਖ ਦਿੰਦੀ ਆ। ਕਈ ਲੋਕਾਂ ਕੋਲ ਪੈਸਾ ਹੋਣ ਦੇ ਬਾਵਜੂਦ ਵੀ ਉਹ ਨਾ ਕੁਝ ਵੱਡਾ ਨਹੀਂ ਕਰ ਸਕਦੇ। ਕਈ ਲੋਕ ਇਹੋ ਜਿਹੇ ਵੀ ਹੈਗੇ ਆ, ਉਹ ਕਹਿੰਦੇ ਆ ਮੇਰੇ ਕੋਲ ਪੈਸਾ ਹੈ ਨਹੀਂ, ਮੈਂ ਵੀ ਵੱਡਾ ਨਹੀਂ ਕੁਝ ਕਰ ਸਕਦਾ। ਪਰ ਅਸਲ ਵਿੱਚ ਉਹਨਾਂ ਨੂੰ ਪੈਸਿਆਂ ਦੀ ਨਹੀਂ, ਉਹਨਾਂ ਕੋਲ ਸੋਚ ਦੀ ਕਮੀ ਆ। ਇਹ ਇਤਿਹਾਸ ਪੜ੍ਹੋ, ਇਤਿਹਾਸ ਵਿੱਚ ਤੁਹਾਨੂੰ ਪਤਾ ਲੱਗੂਗਾ ਇਤਨੇ ਗਰੀਬ ਬੰਦੇ ਸੀ ਜਿਨ੍ਹਾਂ ਨੇ ਸੋਚਿਆ, ਵੱਡਾ ਸੋਚਿਆ ਅਤੇ ਵੱਡੀ ਸੋਚ ਦਾ ਵੱਡਾ ਜਾਦੂ ਹੋ ਗਿਆ, ਅਮੀਰ ਬਣ ਗਏ। ਇਹ ਆਦਮੀ ਦੀ ਕਹਾਣੀ ਜਿਹੜੀ ਆ ਗਰੀਬੀ ਤੋਂ ਨਹੀਂ, ਬਲਕਿ ਇੱਕ ਅਲੱਗ ਸੋਚ ਤੋਂ ਸ਼ੁਰੂ ਹੁੰਦੀ ਆ। ਅਮੀਰੀ ਵੱਲ ਦਾ ਰਾਹ ਦਿਮਾਗ ਤੋਂ ਸ਼ੁਰੂ ਹੁੰਦਾ, ਨਾ ਕਿ ਜੇਬ ਤੋਂ। ਇਹ ਗੱਲ ਸਦਾ ਹੀ ਯਾਦ ਰੱਖਣਾ। ਇਸ ਕਰਕੇ ਆਪਾਂ ਕੋਈ ਵੀ ਛੋਟਾ ਜਿਹਾ ਕੰਮ ਸ਼ੁਰੂ ਕਰ ਸਕਦੇ ਹਾਂ, ਫਿਰ ਉਹਨੂੰ ਯੋਜਨਾਬੱਧ ਕਰਕੇ ਵੱਡਾ ਬਣਾ ਸਕਦੇ ਹਾਂ। ਕਈ ਵਾਰੀ ਇਹ ਵੀ ਦੇਖਣ 'ਚ ਆਇਆ ਵੀ ਕਈ ਲੋਕ ਕਹਿੰਦੇ ਸਾਡੇ ਕੋਲ ਕੋਈ ਐਕਸਪੀਰੀਅੰਸ ਹੈ ਨਹੀਂ, ਤਜਰਬਾ ਹੈ ਨਹੀਂ। ਅਤੇ ਦੂਜੀ ਗੱਲ ਕਈ ਕਹਿੰਦੇ ਹੁੰਦੇ ਆ ਬਿਜ਼ਨਸ ਸਿੱਖਣ ਲਈ ਮੈਂ ਕਿਹੜਾ ਕੋਰਸ ਕਰ ਸਕਦਾ। ਅਤੇ ਕਈ ਲੋਕ ਡਰ ਕੇ ਬੈਠੇ ਰਹਿੰਦੇ ਆ, ਨਵਾਂ ਹੁਨਰ ਹੀ ਨਹੀਂ ਸਿੱਖਦੇ। ਪਰ ਦੇਖਣ ਦੇ ਵਿੱਚ ਆਇਆ ਹੈ ਜਿਨ੍ਹਾਂ ਲੋਕਾਂ ਨੇ ਭਾਈ ਛੋਟਾ ਜਿਹਾ ਕਾਰੋਬਾਰ ਸ਼ੁਰੂ ਕੀਤਾ, ਆਪਣੀ ਬੋਲ ਬਾਣੀ ਸਹੀ ਰੱਖੀ ਆ ਅਤੇ ਮਿਹਨਤ ਕਰਦੇ ਗਏ ਆ, ਉਹ ਕਾਮਯਾਬ ਹੋ ਗਏ ਆ। ਅਤੇ ਜਦੋਂ ਬੰਦਾ ਸੋਚਦਾ ਮੈਂ ਕਰ ਸਕਦਾ, ਉਹਦਾ ਦਿਮਾਗ ਉੱਦਾਂ ਉਹਨੂੰ ਤਿਆਰ ਕਰ ਦਿੰਦਾ। ਜਦੋਂ ਦਿਮਾਗ ਇਸ ਤਰ੍ਹਾਂ ਕਹਿ ਦੇ ਵੀ ਮੈਂ ਨਹੀਂ ਕਰਦਾ, ਨਹੀਂ ਕਰ ਸਕਦਾ, ਦਿਮਾਗ ਬਹਾਨੇ ਬਣਾਉਣ ਲੱਗ ਜਾਂਦਾ। ਇਸ ਲਈ ਸੋਚ ਨੂੰ ਅਮੀਰ ਬਣਾਓ। ਹਰ ਰੋਜ਼ ਆਪਣੇ ਆਪ ਨੂੰ ਕਹੋ ਮੈਂ ਕਰ ਸਕਦਾ, ਮੈਂ ਮਿਹਨਤ ਕਰੂੰਗਾ, ਮੈਂ ਅੱਗੇ ਵਧੂੰਗਾ। ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਲੋਕ ਹੋਣਗੇ, ਤੁਹਾਨੂੰ ਕਹਿਣਗੇ ਇੰਨੀ ਉੱਚੀ ਉਡਾਣ ਨਾ ਭਰ, ਜ਼ਮੀਨੀ ਹਕੀਕਤ ਵਿੱਚ ਰਿਹਾ ਕਰ, ਤਾਂ ਫਿਰ ਭਾਈ ਤੁਸੀਂ ਉਹਨਾਂ ਵੱਲ ਧਿਆਨ ਨਹੀਂ ਦੇਣਾ, ਕਿਉਂਕਿ ਸਫਲ ਅਤੇ ਅਸਫਲ ਬੰਦੇ ਵਿੱਚ ਜਿਹੜਾ ਕਾਰਨ ਆ ਨਾ, ਉਹ ਸੋਚ ਹੀ ਆ। ਸੋਚ ਬਦਲਣ ਦਾ ਮਤਲਬ ਹੈ ਹਰ ਰੁਕਾਵਟ ਨੂੰ ਮੌਕੇ ਵਜੋਂ ਦੇਖਣਾ ਹੁੰਦਾ, ਡਿੱਗ ਕੇ ਉੱਠਣ ਨੂੰ ਜਿੱਤ ਦਾ ਨਾਮ ਕਹਿੰਦੇ ਆ। ਇਸ ਕਰਕੇ ਵਿਸ਼ਵਾਸ ਰੱਖੋ, ਤੁਹਾਡੀਆਂ ਕੋਸ਼ਿਸ਼ਾਂ ਜਿਹੜੀਆਂ ਨੇ, ਮਿਹਨਤ ਜਿਹੜੀ ਆ, ਰੰਗ ਲਿਆਉਣਗੀਆਂ। ਜੋ ਕਹਿੰਦਾ ਹੈ ਮੈਂ ਕਰ ਸਕਦਾ ਹਾਂ, ਉਹਦੇ ਰਾਹ ਵਿੱਚ ਕੋਈ ਵੀ ਰੁਕਾਵਟ ਟਿਕ ਨਹੀਂ ਸਕਦੀ। ਸੋਚ ਬਦਲਣ ਦਾ ਅਸਲ ਅਰਥ ਕੋਈ ਹੋਰ ਹੈ। ਗੁਰਮੁਖ ਪਿਆਰਿਓ, ਸੋਚ ਬਦਲਣ ਦਾ ਅਰਥ ਇਹ ਨਹੀਂ ਵੀ ਲੋਕਾਂ ਨੂੰ ਬੁਲਾਉਣਾ ਛੱਡ ਦਿਓ, ਹੰਕਾਰ 'ਚ ਆ ਜਾਓ, ਨਹੀਂ। ਸੋਚ ਬਦਲਣ ਦਾ ਅਰਥ ਮੈਂ ਕਰ ਸਕਦਾ, ਇਹ ਤਾਂ ਭਾਈ ਵਿਸ਼ਵਾਸ ਆ, ਕੇਵਲ ਮੈਂ ਕਰ ਸਕਦਾ, ਇਹ ਹੰਕਾਰ ਆ, ਹੰਕਾਰ 'ਚ ਨਹੀਂ ਆਉਣਾ, ਨਿਰਮਾਣਤਾ ਵੀ ਰੱਖਣੀ ਆ। ਤਾਂ ਮਿਹਨਤ ਕਰਨ ਦੀ ਆਦਤ ਪਾਓ, ਚੰਗਾ ਸੋਚੋ ਜੀ। ਤੁਸੀਂ ਆਪਣੀ ਜ਼ਿੰਦਗੀ ਵਿੱਚ ਕਿਸੇ ਵੀ ਕਾਮਯਾਬ ਬੰਦੇ ਨੂੰ ਮਿਲਿਓ ਜਿਹੜਾ ਜ਼ਿੰਦਗੀ ਵਿੱਚ ਕਾਮਯਾਬ ਹੋ ਗਿਆ, ਚਾਹੇ ਸਮਾਜਿਕ ਤੌਰ 'ਤੇ ਆ, ਚਾਹੇ ਰੂਹਾਨੀਅਤ ਤੌਰ 'ਤੇ ਆ, ਉਹ ਟਾਲ ਮਟੋਲੇ ਨਹੀਂ ਕਰੇਗਾ। ਉਹ ਇਹ ਨਹੀਂ ਕਹੇਗਾ ਮੈਂ ਕੱਲ੍ਹ ਤੋਂ ਸ਼ੁਰੂ ਕਰੂੰਗਾ, ਉਹ ਇਹ ਨਹੀਂ ਕਹੇਗਾ ਮੈਂ ਪਰਸੋਂ ਨੂੰ ਇਹ ਕੰਮ ਕਰੂੰਗਾ, ਕਿਉਂਕਿ ਉਹਨਾਂ ਦੇ ਅਨੁਸ਼ਾਸਨ ਕਰਕੇ ਹੀ ਉਹਨਾਂ ਨੇ ਆਪਣਾ ਸੁਭਾਅ ਬਣਾ ਲਿਆ। ਇਸ ਕਰਕੇ ਦੂਜੀ ਜਿਹੜੀ ਚੀਜ਼ ਆ, ਉਹ ਜ਼ਿੰਦਗੀ ਵਿੱਚ ਅਨੁਸ਼ਾਸਨ ਹੋਣਾ ਬਹੁਤ ਜ਼ਰੂਰੀ ਹੈ। ਉਹ ਹੈ ਨਾ ਵੀ ਵੇਲੇ ਦੀ ਨਮਾਜ਼ ਇੱਕ ਵੇਲੇ ਦੀਆਂ ਟੱਕਰਾਂ, ਤਾਂ ਸਵਾਲ ਹੀ ਜਵਾਬ ਨੇ। ਹੁਣ ਜਿਹੜੇ ਲੋਕ ਅਨੁਸ਼ਾਸਨ ਨਹੀਂ ਬਣਾਉਂਦੇ, ਸਮਾਂ ਸਾਰਣੀ ਨਹੀਂ ਬਣਾਉਂਦੇ, ਕਿਵੇਂ ਕਾਮਯਾਬ ਹੋ ਜਾਣਗੇ? ਅਤੇ ਕਈ ਸਵਾਲ ਪੁੱਛਦੇ ਆ ਜੀ, ਮਿਹਨਤ ਦੀ ਆਦਤ ਕਿਵੇਂ ਬਣਾਈਏ? ਜਵਾਬ ਸਿੱਧਾ ਹੈ, ਦੇਖੋ, ਛੋਟੇ ਛੋਟੇ ਕਦਮਾਂ ਤੋਂ ਸ਼ੁਰੂ ਕਰੋ। ਹਰ ਰੋਜ਼ ਇੱਕ ਟਾਈਮ ਰੱਖੋ ਜਦੋਂ ਤੁਸੀਂ ਸਿਰਫ ਆਪਦੇ ਟੀਚੇ 'ਤੇ ਕੰਮ ਕਰਨਾ। ਕੋਈ ਮੋਬਾਈਲ ਨਾ ਹੋਵੇ ਤੁਹਾਡੇ ਕੋਲ, ਬਸ ਤੁਹਾਡਾ ਟੀਚਾ ਹੋਵੇ। ਤੁਹਾਡੀ ਮਿਹਨਤ ਆ ਜਿਹੜੀ ਤੁਸੀਂ ਹਰ ਰੋਜ਼ ਕਰੋਗੇ, ਇੱਕ ਦਿਨ ਬੋਲੂਗੀ। ਸ਼ੁਰੂਆਤ ਵਿੱਚ ਸੁਸਤੀ ਵੀ ਆਊਗੀ, ਦਿਲ ਵੀ ਘਬਰਾਊਗਾ, ਪਰ ਤੁਸੀਂ ਵੇਖੋਗੇ ਚਾਲੀ ਪੰਤਾਲੀ ਦਿਨਾਂ ਬਾਅਦ ਤੁਹਾਡਾ ਮਨ ਅਤੇ ਤੁਹਾਡਾ ਸਰੀਰ ਦੋਵੇਂ ਇਸ ਲਈ ਤਿਆਰ ਹੋ ਜਾਣਗੇ। ਫਿਰ ਜਦੋਂ ਬੰਦਾ ਤਿਆਰ ਹੋ ਜਾਂਦਾ ਨਾ, ਅੱਧੀ ਮੰਜ਼ਿਲ 'ਤੇ ਤਾਂ ਸਮਝ ਲਓ ਪਹੁੰਚ ਗਿਆ। ਇਹ ਚੀਜ਼ ਜ਼ਰੂਰੀ ਆ। ਦੂਜਾ ਜਿਹੜਾ ਕਦਮ ਆ, ਅਨੁਸ਼ਾਸਨ ਬਣਾ ਕੇ ਰੱਖਣਾ ਹੈ। ਅਤੇ ਅਗਲੀ ਗੱਲ ਜਿਹੜੀ ਆ, ਉਹਨੂੰ ਵੀ ਸਮਝਣ ਦਾ ਯਤਨ ਕਰੀਏ। ਜਦੋਂ ਵੀ ਆਪਾਂ ਇਹ ਜ਼ਿੰਦਗੀ ਵਿੱਚ ਵੇਖਦੇ ਹਾਂ, ਜ਼ਿੰਦਗੀ ਇੱਕ ਜੰਗ ਆ, ਬਿਨਾਂ ਟੀਚੇ ਤੋਂ ਜਿੱਤੀ ਨਹੀਂ ਜਾ ਸਕਦੀ। ਜ਼ਿੰਦਗੀ ਨੂੰ ਇਉਂ ਮਾਨੋ ਵੀ ਪੰਜ ਵਿਕਾਰ ਆ ਸਾਡੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨਾਲ ਵੀ ਲੜਨਾ, ਬਾਹਰੀ ਤੌਰ 'ਤੇ ਵੀ ਆਪਾਂ ਸਫਲ ਹੋਣਾ। ਤਾਂ ਕਈ ਵਾਰੀ ਜਦੋਂ ਆਪਣਾ ਕੋਈ ਟੀਚਾ ਨਹੀਂ ਹੁੰਦਾ, ਟੀਚਾ ਮਿਥੋ, ਮਿਹਨਤ ਵੀ ਬੇਰੁਖੀ ਜਿਹੀ ਹੋ ਜਾਂਦੀ ਆ। ਕਈ ਵਾਰੀ ਜਦੋਂ ਆਪਾਂ ਕਹਿੰਦੇ ਹਾਂ ਵੀ ਭਾਈ ਤੂੰ ਕੀ ਬਣਨਾ, ਕਿਸੇ ਬੱਚੇ ਨੂੰ ਪੁੱਛਦੇ ਹਾਂ, ਕਈ ਬੱਚੇ ਕਹਿੰਦੇ ਉਹਨਾਂ ਸਾਨੂੰ ਪਤਾ ਹੀ ਨਹੀਂ ਅਸੀਂ ਕੀ ਬਣਨਾ ਵੱਡੇ ਹੋ ਕੇ। ਇਹਦਾ ਮਤਲਬ ਉਹਨਾਂ ਨੂੰ ਟੀਚਾ ਹੀ ਨਹੀਂ ਪਤਾ ਬਣਨਗੇ ਕੀ, ਕਰਨਗੇ ਕੀ। ਤਾਂ ਟੀਚਾ ਵੀ ਜ਼ਿੰਦਗੀ ਦਾ ਕੋਈ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਮਨ ਹੀ ਬਣਦਾ, ਨਾ ਕੋਈ ਡਾਕਟਰ ਬਣਦਾ, ਨਾ ਭਗਤ ਬਣਦਾ, ਨਾ ਇੰਜੀਨੀਅਰ ਬਣਦਾ। ਤਾਂ ਇਹ ਚੀਜ਼ਾਂ ਸਦਾ ਹੀ ਯਾਦ ਰੱਖਣੀਆਂ ਨੇ। ਇਹ ਸਾਡੀ ਜ਼ਿੰਦਗੀ ਦਾ ਜਦੋਂ ਕੋਈ ਟੀਚਾ ਹੋਊਗਾ, ਸਵੇਰ ਦੀ ਸ਼ੁਰੂਆਤ ਬਹੁਤ ਚੰਗੀ ਹੋਊਗੀ, ਜ਼ਿੰਮੇਵਾਰੀ ਵੀ ਤੁਹਾਡੀ ਵੱਧ ਜਾਊਗੀ ਵੀ ਮੈਂ ਟੀਚੇ ਨੂੰ ਪੂਰਾ ਕਰਨਾ। ਨਹੀਂ ਤਾਂ ਭਾਈ ਦਿਨ ਹੀ ਲੰਘਣਗੇ, ਸਾਹ ਆਈ ਜਾਣਗੇ, ਜਾਈ ਜਾਣਗੇ। ਹੁਣ ਤੁਸੀਂ ਇਹ ਚੀਜ਼ ਦੇਖਣੀ ਆ, ਆਪਦੀ ਜ਼ਿੰਦਗੀ ਦੀ ਵੱਡੀ ਤਸਵੀਰ ਸੋਚਣੀ ਆ। ਤੁਸੀਂ ਪੰਜ ਸਾਲ ਬਾਅਦ ਕਿੱਥੇ ਹੋਣਾ ਚਾਹੁੰਦੇ ਹੋ? ਉਹ ਤਸਵੀਰ ਨੂੰ ਟੁਕੜਿਆਂ ਵਿੱਚ ਵੰਡੋ, ਹਫ਼ਤਾਵਾਰੀ, ਮਹੀਨਾ, ਟੀਚੇ ਮਿਥੋ। ਇਹ ਕਹਿ ਦਿਓ ਵੀ ਇਹ ਕਾਗਜ਼ ਦਾ ਟੁਕੜਾ ਨਹੀਂ, ਅਸਲ ਵਿੱਚ ਇਹ ਮੈਂ ਪ੍ਰਾਪਤੀ ਕਰਨੀ ਹੋਈ ਆ। ਉਦਮ ਕਰਿੰਦਿਆ ਜਿਉ ਤੂੰ ਕਮਾਵਦਿਆਂ ਸੁਖ ਭੁੰਚ। ਗੁਰਬਾਣੀ ਵੀ ਕਹਿੰਦੀ ਆ ਵੀ ਉਦਮ ਕਰ, ਅਗਾਹਾਂ ਕੂ ਤਰਾਂਗ ਪਿੱਛਾ ਫੇਰ ਨਾ ਮੁਹਾਡੜਾ, ਅੱਗੇ ਚੱਲ ਪਿੱਛੇ ਨਾ ਦੇਖ। ਕਈ ਵਾਰੀ ਅਸੀਂ ਪਿੱਛੇ ਵੇਖਦੇ ਰਹਿੰਦੇ ਹਾਂ ਅਤੇ ਮੰਜ਼ਿਲ 'ਤੇ ਨਹੀਂ ਪਹੁੰਚ ਸਕਦੇ। ਇਸ ਕਰਕੇ ਸੋਚ ਜਿਹੜੀ ਆ ਨਾ, ਉਹ ਤਾਂ ਚੰਗੀ ਰੱਖਣੀ ਆ, ਅਨੁਸ਼ਾਸਨ ਵੀ ਬਣਾ ਕੇ ਰੱਖਣਾ, ਟੀਚੇ ਵੀ ਮਿੱਥਣੇ ਆ। ਉਹਨਾਂ ਟੀਚਿਆਂ ਨੂੰ ਪ੍ਰਾਪਤ ਕਰਨ ਲਈ ਮਿਹਨਤ ਮੁਸ਼ੱਕਤ ਵੀ ਕਰਨੀ ਆ। ਇਹ ਚਾਰ ਗੱਲਾਂ ਹੋ ਗਈਆਂ। ਤਾਂ ਇੱਕ ਟੀਚਾ ਜਿਹਦੇ ਵਿੱਚ ਤੁਹਾਡਾ ਦਿਲ ਲੱਗਾ ਹੋਵੇ, ਤੁਹਾਡੀ ਰੂਹ ਦੀ ਆਵਾਜ਼ ਹੋਵੇ, ਉਹ ਤੁਹਾਨੂੰ ਚੀਰ ਕੇ ਲੈ ਜਾਊਗਾ। ਟੀਚਾ ਜਿਹੜਾ ਹੋਣਾ ਜ਼ਰੂਰੀ ਆ, ਕਦਮ ਰੁਕਦੇ ਨਹੀਂ ਹੁੰਦੇ। ਅਤੇ ਉਹ ਨਾ ਫਿਰ ਅੱਗੇ ਅਗਲੀ ਗੱਲ ਜਿਹੜੀ ਆ, ਆਮਦਨ ਦੇ ਰਾਹ ਬਣਾਓ। ਕਈ ਵਾਰੀ ਅਸੀਂ ਖਰਚਾ ਵੱਧ ਕਰਦੇ ਹਾਂ, ਆਮਦਨ ਸਾਡੀ ਜਿਹੜੀ ਆ ਉਹਦੇ ਸਰੋਤ ਥੋੜ੍ਹੇ ਹੁੰਦੇ ਆ। ਆਮਦਨ ਜਿਹੜੀ ਆ ਨਾ, ਉਹਦੇ ਵਿੱਚੋਂ ਬਚਤ ਕਰਨੀ ਸਿੱਖੋ। ਬਚਤ ਇੱਕ ਚੰਗੀ ਆਦਤ ਆ। ਜਿਹੜਾ ਇਨਸਾਨ ਕਾਮਯਾਬ ਬਣਦਾ, ਉਹ ਨਾ ਬਚਤ ਕਰ ਰਿਹਾ ਹੁੰਦਾ। ਬਚਤ ਨੂੰ ਬਾਅਦ 'ਚੋਂ ਕਿਸੇ ਚੀਜ਼ ਵਿੱਚ ਨਿਵੇਸ਼ ਕਰਦਾ, ਉਹ ਤੋਂ ਲਾਭ ਕਮਾਉਂਦਾ। ਆਮਦਨ ਦੇ ਰਾਹ ਬਣਾਓ, ਜਿਵੇਂ ਕਿ ਗੁਰਮੁਖ ਪਿਆਰਿਓ, ਛੋਟਾ ਮੋਟਾ ਵਪਾਰ ਹੀ ਕਰ ਲਓ। ਸਵਾਲ ਇਹ ਨਹੀਂ ਕਿ ਤੁਸੀਂ ਕਿਹੜਾ ਵਪਾਰ ਕਰੋਗੇ, ਇਹ ਦੇਖਣਾ ਪਊਗਾ ਤੁਹਾਡੇ ਹਰ ਇੱਕ ਬੰਦੇ ਦੇ ਆਲੇ ਦੁਆਲੇ ਕਿਹੜੀ ਚੀਜ਼ ਵੇਚੀ ਜਾ ਸਕਦੀ ਹੈ। ਛੋਟਾ ਜਿਹਾ ਵਪਾਰ ਸ਼ੁਰੂ ਕਰ ਲਓ। ਕੋਈ ਨੌਕਰੀ ਕਰ ਰਹੇ ਹੋ, ਉਹਦੇ ਨਾਲ ਕੋਈ ਨੌਕਰੀ ਤੋਂ ਇਲਾਵਾ ਵੀ ਕੋਈ ਕੰਮ ਕਰੋ। ਨੌਕਰੀ ਤਾਂ ਤੁਹਾਨੂੰ ਨੌਕਰ ਬਣਾ ਕੇ ਰੱਖੇਗੀ, ਜੇ ਤੁਸੀਂ ਵਪਾਰੀ ਬਣ ਗਏ ਛੋਟੇ ਮਾਲਕ ਹੋ ਜਾਓਗੇ। ਕਈ ਵਾਰੀ ਸਾਡੇ ਦੋਸਤਾਂ ਕੋਲ ਹੀ ਬਹੁਤ ਗੁਣ ਹੁੰਦੇ ਆ, ਉਹਨਾਂ ਤੋਂ ਆਪਾਂ ਸਿੱਖ ਸਕਦੇ ਹਾਂ। ਕਈ ਵਾਰੀ ਜਿਹੜੀ ਸਾਡੀ ਆਮਦਨ ਥੋੜ੍ਹੀ ਹੁੰਦੀ ਆ, ਪਰ ਜੇ ਸੋਚ ਚੰਗੀ ਹੋਵੇ, ਵਪਾਰ ਛੋਟਾ ਮੋਟਾ ਸ਼ੁਰੂ ਕਰ ਦਈਏ। ਕਈ ਛੋਟੇ ਮੋਟੇ ਵਪਾਰੀ ਇੱਕ ਰੇਹੜੀ ਤੋਂ ਬਹੁਤ ਵਧੀਆ ਹੋਟਲਾਂ ਵਾਲੇ ਅੱਜ ਬਣ ਚੁੱਕੇ ਆ। ਜੇ ਤੁਸੀਂ ਵੱਡੇ ਸੁਪਨੇ ਦੇਖੋਗੇ, ਉਹ 'ਚ ਪੈਸੇ ਨਹੀਂ ਲੱਗਣਗੇ, ਪਰ ਜੇ ਤੁਸੀਂ ਖਰਚੇ ਵੱਧ ਕਰੀ ਚੱਲੋਗੇ, ਆਮਦਨ ਤੁਹਾਡੀ ਘੱਟ ਹੋਊਗੀ, ਸਾਰੀ ਉਮਰ ਜਿਹੜੀ ਆ ਨਾ ਤੁਹਾਡੀ ਮੰਗਤਾ ਬਣ ਕੇ ਲੰਘ ਜਾਵੇਗੀ। ਦੇਖੋ, ਕਈ ਲੋਕ ਨਾ ਚੰਗੀ ਘੜੀ ਖਰੀਦਦੇ ਆ ਵੀ ਦੂਜਿਆਂ ਨੂੰ ਦਿਖਾਵਾਂਗੇ, ਮਹਿੰਗਾ ਫੋਨ ਖਰੀਦਦੇ ਆ ਦਿਖਾਵਾਂਗੇ। ਦਿਖਾਵੇ ਲਈ ਕਦੇ ਵੀ ਕੁਝ ਨਹੀਂ ਕਰਨਾ। ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਬੰਦਾ ਕਦੇ ਮੁਕਤ ਨਹੀਂ ਹੋ ਸਕਦਾ, ਨਾ ਕਾਮਯਾਬ ਹੋ ਸਕਦਾ। ਫਾਲਤੂ ਖਰਚਿਆਂ 'ਤੇ ਰੋਕ ਲਾਓ, ਇਹ ਚੀਜ਼ ਵੀ ਆਪਦੇ ਪੱਲੇ ਬੰਨ੍ਹ ਕੇ ਰੱਖੋ। ਪੰਜਵੀਂ ਗੱਲ, ਫਾਲਤੂ ਖਰਚੇ ਨਹੀਂ ਕਰਨੇ, ਅਤੇ ਜਿਹੜੇ ਫਾਲਤੂ ਖਰਚੇ ਨਹੀਂ ਕਰਦੇ ਅਤੇ ਉਹ ਨਾ ਫਿਰ ਜ਼ਿੰਦਗੀ 'ਚ ਕਾਮਯਾਬ ਹੋ ਜਾਂਦੇ ਆ। ਛੇਵੀਂ ਗੱਲ, ਸਮਾਂ ਉਹ ਚੀਜ਼ ਆ ਜੋ ਜ਼ਿੰਦਗੀ ਬਣਾਉਂਦਾ ਵੀ ਆ, ਬਰਬਾਦ ਵੀ ਕਰਦਾ। ਇਹਦਾ ਸਹੀ ਇਸਤੇਮਾਲ ਕਰੋ। ਚੰਗੇ ਬੰਦਿਆਂ ਦੀ ਸੰਗਤ ਕਰੋ। ਚੰਗੇ ਬੰਦਿਆਂ ਕੋਲ ਬੈਠਣ ਨਾਲ ਲਾਭ ਹੋਵੇਗਾ, ਅਤੇ ਚੰਗਿਆਂ ਬੰਦਿਆਂ ਦੇ ਕੋਲ ਬੈਠਣ ਨੂੰ ਅਤੇ ਬਹੁਤ ਜ਼ਿਆਦਾ ਤੁਸੀਂ ਵੇਖੋਗੇ ਸਿੱਖਣ ਨੂੰ ਵੀ ਬੜਾ ਕੁਝ ਮਿਲੇਗਾ। ਕਈ ਲੋਕ ਘੰਟੇ ਘੰਟੇ ਨਾ ਆਪਦੀ ਜ਼ਿੰਦਗੀ ਨਾ ਮੋਬਾਈਲਾਂ 'ਤੇ ਲਾ ਦਿੰਦੇ ਆ, ਜਾਂ ਹੋਰ ਚੀਜ਼ਾਂ ਗੇਮਾਂ ਖੇਡਣ 'ਤੇ ਲਾ ਦਿੰਦੇ ਆ, ਫਿਰ ਕਹਿੰਦੇ ਸਾਡੀ ਕਿਸਮਤ ਮਾੜੀ ਆ।
ਤੇ ਸਵੇਰੇ ਜਲਦੀ ਉੱਠਣ ਦੀ ਆਦਤ ਪਾਓ, ਅੰਮ੍ਰਿਤ ਵੇਲਾ ਸੰਭਾਲੋ ਭਾਈ। ਜਦੋਂ ਅੰਮ੍ਰਿਤ ਵੇਲਾ ਸੰਭਾਲ ਲਿਆ, ਸਤਿਗੁਰ ਨੇ ਬਹੁਤ ਕਿਰਪਾ ਕਰ ਦੇਣੀ ਆ, ਕਿਉਂਕਿ ਜਿੰਨੇ ਵੀ ਮਹਾਂਪੁਰਖ ਆ ਸਾਰੇ ਹੀ ਅੰਮ੍ਰਿਤ ਵੇਲੇ ਉੱਠਦੇ ਆ। ਭਾਵੇਂ ਉਹਨਾਂ ਦਾ ਅੰਮ੍ਰਿਤ ਵੇਲੇ ਉੱਠਣ ਦਾ ਮਕਸਦ ਇਹ ਪੈਸਾ ਕਮਾਉਣਾ ਨਹੀਂ ਹੁੰਦਾ, ਉਹ ਨਾਮ ਸਿਮਰਨ ਦੇ ਵਿੱਚ ਬਹੁਤ ਅਭਿਆਸ ਕਰਦੇ ਆ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਫਿਰ ਉਹਨਾਂ ਦਾ ਨਾਮ ਵੀ ਰਹਿੰਦਾ ਹੈ ਦੁਨੀਆ ਤੱਕ। ਤਾਂ ਸਮੇਂ ਦੇ ਨਾਲ ਦੋਸਤੀ ਕਰੋ। ਜਿਨ੍ਹਾਂ ਨੇ ਸਮੇਂ ਨੂੰ ਕਾਬੂ ਕੀਤਾ, ਉਹ ਲੋਕ ਜੀਵਨ ਨੂੰ ਕਾਬੂ ਕਰਦੇ ਆ। ਅਗਲੀ ਗੱਲ ਜਿਹੜੀ ਅਖੀਰਲੀ ਆ, ਉਹ ਆ ਡਰਨਾ ਬੰਦ ਕਰੋ। ਕਈ ਵਾਰੀ ਅਸੀਂ ਕੋਈ ਕੰਮ ਸ਼ੁਰੂ ਨਹੀਂ ਕੀਤਾ ਹੁੰਦਾ, ਪਹਿਲਾਂ ਹੀ ਡਰਨ ਲੱਗ ਜਾਂਦੇ ਹਾਂ। ਅਸਫਲਤਾ ਕਿਸੇ ਦੀ ਆਖਰੀ ਮੰਜ਼ਿਲ ਨਹੀਂ ਹੁੰਦੀ, ਇਹ ਤਾਂ ਸਫਲਤਾ ਵੱਲ ਜਾਣ ਦਾ ਇੱਕ ਰਸਤਾ ਹੁੰਦਾ। ਜਦੋਂ ਆਪਾਂ ਹਾਰਦੇ ਹਾਂ, ਸਿੱਖਦੇ ਹਾਂ ਅਤੇ ਫਿਰ ਆਪਾਂ ਮਜ਼ਬੂਤ ਬਣ ਜਾਂਦੇ ਹਾਂ। ਅਸਫਲਤਾ ਤੋਂ ਡਰਨਾ ਛੱਡੋ ਅਤੇ ਉਹਨੂੰ ਗਲ ਨਾ ਲਾਓ ਅਤੇ ਸਿੱਖੋ ਅਤੇ ਅੱਗੇ ਵਧੋ। ਇਹੀ ਚੀਜ਼ਾਂ ਨੇ, ਜਿਹੜੇ ਵੀ ਅਸਫਲਤਾ ਤੋਂ ਡਰੇ ਨਹੀਂ, ਉਹਨਾਂ ਇਤਿਹਾਸ ਬਣਾਇਆ ਹੈ। ਪਰ ਅੱਜ ਅਸੀਂ ਟੁੱਟ ਜਾਂਦੇ ਹਾਂ, ਕਮਜ਼ੋਰ ਹੋ ਜਾਂਦੇ ਹਾਂ। ਕਦੇ ਵੀ ਭਾਈ ਇਹ ਗਲਤੀ ਨਹੀਂ ਕਰਨੀ। ਤਾਂ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਅਮੀਰ ਬਣਨਾ, ਚੁੱਪਚਾਪ ਇਹ ਸੱਤ ਗੱਲਾਂ ਕਰਨੀਆਂ ਸ਼ੁਰੂ ਕਰ ਦਿਓ, ਤੁਹਾਨੂੰ ਅਮੀਰ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਜਦੋਂ ਤੁਸੀਂ ਦੇਖੋਗੇ ਇਹ ਜਿਹੜੀ ਹਾਰ ਹੈ, ਇਹਨੂੰ ਅਧਿਆਪਕ ਵਾਂਗ ਮੰਨ ਲਓਗੇ ਵੀ ਸਿੱਖਣ ਨੂੰ ਕੁਝ ਮਿਲ ਗਿਆ ਭਾਈ, ਤੁਸੀਂ ਫਿਰ ਹਾਰਦੇ ਨਹੀਂ, ਜਿੱਤੇ ਹੀ ਜਾਓਗੇ। ਕੋਈ ਵੀ ਤੁਹਾਨੂੰ ਇਹ ਖਰਾਬ ਨਹੀਂ ਕਰ ਸਕਦਾ, ਜ਼ਿੰਦਗੀ ਵਿੱਚ ਹਰਾ ਨਹੀਂ ਸਕਦਾ, ਇਤਨਾ ਜੇ ਤੁਹਾਡੇ ਵਿੱਚ ਸਕਾਰਾਤਮਕ ਸੋਚ ਆ ਗਈ। ਤਾਂ ਇਹ ਸੀਗੇ ਅਮੀਰ ਬਣਨ ਦੇ ਰਾਹ। ਇਹ ਸੱਤ ਕੁ ਗੱਲਾਂ ਆਪ ਨਾਲ ਸਾਂਝੀਆਂ ਕੀਤੀਆਂ ਨੇ। ਜੇ ਆਪਾਂ ਇਹਨਾਂ ਗੱਲਾਂ ਨੂੰ ਪੱਲੇ ਬੰਨਾਂਗੇ ਤਾਂ ਜ਼ਿੰਦਗੀ ਵਿੱਚ ਭਾਈ ਜ਼ਰੂਰ ਕਾਮਯਾਬ ਹੋ ਜਾਵਾਂਗੇ। ਗੁਰੂ ਸਾਹਿਬ ਅੱਗੇ ਅਰਦਾਸ ਕਰੀਏ, ਮਹਾਰਾਜ ਜਿੱਥੇ ਸਾਡੇ ਵਿੱਚ ਅਮੀਰੀ ਆਵੇ, ਉੱਥੇ ਨਾਲ ਨਿਰਮਾਣਤਾ ਵੀ ਆਵੇ। ਬਲ ਬੁੱਧੀ ਦਾ ਦਾਤਾ ਅਕਾਲ ਪੁਰਖ ਨੂੰ ਜਾਣਨਾ ਹੈ, ਕਿਸੇ ਵੀ ਚੀਜ਼ ਦਾ ਕਦੇ ਮਾਣ ਨਹੀਂ ਕਰਨਾ ਜੀ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।